ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਅੱਜ ਦਾ ਆਪਾਂ ਵਲੌਗ ਸਟਾਰਟ ਕਰਦੇ ਹਾਂ ਤੇ ਮੈਂ ਥੋੜਾ ਠੀਕ ਨਹੀਂ ਹੈ, ਇਸ ਕਰਕੇ ਮੇਰੀ ਆਵਾਜ਼ ਨੂੰ ਇਗਨੋਰ ਕਰਿਓ। ਤੇ ਆਪਾਂ ਹੁਣ ਵਿਕਰਮ ਲਈ ਬਣਾਉਣ ਲੱਗੇ ਹਾਂ ਸੈਂਡਵਿਚ। ਸੈਂਡਵਿਚ ਮਾਰਨਿੰਗ ਮਾਰਨਿੰਗ ਹੋ ਚੁੱਕੀ ਹੈ ਜੀ। ਆਪਾਂ ਕਿਹਾ ਵੀ ਇਹਨਾਂ ਨੂੰ ਸੈਂਡਵਿਚ ਆਪਾਂ ਬਣਾ ਕੇ ਦਈਏ। ਸੋ ਆਪਾਂ ਹੁਣ ਸੈਂਡਵਿਚ ਬਣਾਵਾਂਗੇ। ਸੋ ਆਪਾਂ ਸੈਂਡਵਿਚ ਬਣਾ ਕੇ ਫਿਰ ਆਪਾਂ ਇਹਨਾਂ ਨੂੰ ਖਵਾਵਾਂਗੇ, ਕਿਉਂਕਿ ਲੱਗੀ ਹੋਈ ਭੁੱਖ। ਸਵੇਰੇ ਸਵੇਰੇ ਕੀ ਕਰ ਕੀ ਕਰ ਸਕਦੇ ਆ, ਕੀ ਖਾ ਸਕਦੇ ਆ? ਸਵੇਰੇ ਸਵੇਰੇ ਇਹਨਾਂ ਚੀਜ਼ਾਂ ਦੀ ਤਾਂ ਭੁੱਖ ਲੱਗਦੀ ਆ। ਸੋ ਆਪਾਂ ਘਰ ਦੇ ਸੈਂਡਵਿਚ ਬਣਾਵਾਂਗੇ। ਦੇਖੋ ਜੀ ਦੇਖੋ, ਇਹਦੇ ਵਿੱਚ ਆਪਾਂ ਪਾਵਾਂਗੇ ਆਲੂ। ਆਪਾਂ ਆਲੂ ਵੀ ਪਾਤੇ ਇਹਨਾਂ 'ਚ। ਚਲੋ ਜੀ, ਕਹਿੰਦੇ ਆ ਕਿ ਮੈਨੂੰ ਭੁੱਖ ਲੱਗੀ ਆ, ਮੈਂ ਕਿਹਾ ਚਲੋ ਤੁਹਾਨੂੰ ਕੋਈ ਚੀਜ਼ ਬਣਾ ਕੇ ਦੇ ਦਿੰਦੇ ਆ। ਤੇ ਇਸ ਕਰਕੇ ਆਪਾਂ ਹੁਣ ਚੱਕੋ ਜੀ, ਪਹਿਲਾਂ ਆਪਾਂ ਲਾਵਾਂਗੇ ਇਹਦੇ ਤੇ ਘੀ ਘੀ ਇਹਦੇ ਤੇ ਆਪਾਂ ਲਾਵਾਂਗੇ ਘਿਓ। ਮੈਨੂੰ ਵੈਸੇ ਦੇਸੀ ਘਿਓ ਵਾਲਾ ਪਸੰਦ ਨਹੀਂ ਆ, ਇਹਨਾਂ ਨੂੰ ਪਤਾ ਨਹੀਂ ਕਿੱਦਾਂ ਪਸੰਦ ਆ, ਮੈਨੂੰ ਤਾਂ ਸਿੰਪਲ ਪਸੰਦ ਆ। ਸੋ ਹੁਣ ਆਪਾਂ ਇੱਕ ਸੈਂਡਵਿਚ ਬਣ ਕੇ ਰੈਡੀ ਹੋ ਚੁੱਕਿਆ। ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ ਜੀ, ਕਹਿੰਦੇ ਆ ਕਿ ਪਤੀ ਜੀ ਨੂੰ ਭੁੱਖਾ ਨਹੀਂ ਰੱਖਣਾ। ਇੱਕ ਜਿਹੜਾ ਸਾਡਾ ਨੰਨੂ ਆ, ਉਹਨੂੰ ਵੀ ਖਵਾਉਣਾ ਪੈਣਾ, ਕਿਉਂਕਿ ਨੰਨੂ ਸਾਡੇ ਨੇ ਦੇਖ ਲਏ ਤਾਂ ਉਹਨੂੰ ਖਵਾਉਣਾ ਹੀ ਪੈਣਾ। ਸੋ ਇੱਕ ਬਣ ਗਿਆ ਸੈਂਡਵਿਚ, ਦੂਸਰਾ ਵੀ ਸੈਂਡਵਿਚ ਬਣਾਵਾਂਗੇ। ਇੱਕ ਆਪਣੇ ਲਈ ਮੈਂ ਸਿੰਪਲ ਬਣਾਉਂਗੀ, ਕਿਉਂਕਿ ਮੈਂ ਉਹ ਜ਼ਿਆਦਾ ਚੀ ਘਿਓ ਲਾਈਕ ਨਹੀਂ ਕਰਦੀ।
ਪਹਿਲਾਂ ਆਪਾਂ ਇਹਦੇ ਤੇ ਹੁਣ ਲਾਵਾਂਗੇ ਇਹ ਵਾਲਾ ਸੈਂਡਵਿਚ ਸਪਰੈਡ। ਕਹਿੰਦੇ ਆ ਕਿ ਭੁੱਖ ਲੱਗੀ ਤੇ ਕੁਛ ਨਾ ਕੁਛ ਖਾ ਲਓ, ਤਾਂ ਫਿਰ ਬਾਅਦ ਚੋਂ ਜੇ ਖਾਓ ਤਾਂ ਫਿਰ ਭੁੱਖ ਨਹੀਂ ਲੱਗਦੀ। ਅਸੀਂ ਅੱਜ ਜਲਦੀ ਉੱਠ ਗਏ ਸੀ ਤੇ ਜਲਦੀ ਉੱਠ ਕੇ ਫਿਰ ਆਪਾਂ ਕੰਮ ਵਗੈਰਾ ਕਰਕੇ ਫਿਰ ਆਪਾਂ ਕੋਠੇ ਤੇ ਚੱਲ ਗਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਇਸ ਕਰਕੇ ਇਸ ਕਰਕੇ ਆਪਾਂ ਥੋੜ੍ਹਾ ਧਿਆਨ ਰੱਖੀਦਾ ਆ ਗਰਮੀ ਤੋਂ, ਕਿਉਂਕਿ ਬਾਅਦ ਚੋਂ ਫਿਰ ਜਦੋਂ ਬੰਦਾ ਬਿਮਾਰ ਹੋ ਜਾਂਦਾ ਫਿਰ ਬੰਦਾ ਚੱਕਣਾ ਕਿਹਨੇ ਆ। ਸੋ ਇਸ ਕਰਕੇ ਪਹਿਲਾਂ ਹੀ ਆਪਣਾ ਸੇਫ ਰਹੋ, ਕਿਉਂਕਿ ਗਰਮੀ ਹੈਗੀ ਬਹੁਤ ਜ਼ਿਆਦਾ ਤੇ ਬਰਦਾਸ਼ਤ ਨਹੀਂ ਹੁੰਦੀ ਹੈਗੀ। ਚਲੋ ਜੀ, ਦੋ ਸੈਂਡਵਿਚ, ਚਲੋ ਜੀ ਬਣ ਗਏ ਦੋ ਸੈਂਡਵਿਚ। ਇੱਕ ਸੈਂਡਵਿਚ ਮੈਂ ਸੈਂਪਲ ਬਣਾਉਂਗੀ, ਇੱਕ ਸੈਂਡਵਿਚ ਤੇ ਨਹੀਂ ਮੈਂ ਘਿਓ ਲਾਉਣਾ। ਚਲੋ ਜੀ, ਆਪਾਂ ਸੈਂਡਵਿਚ ਬਣਾ ਕੇ ਫਿਰ ਕਰਦੇ ਹਾਂ ਗੱਲ। ਆਪਾਂ ਸੈਂਡਵਿਚ ਬਣਾ ਲਏ ਆ, ਨਾਲ ਦਹੀਂ ਵੀ ਆ, ਦਹੀਂ ਇਹਨਾਂ ਨੂੰ ਦੇ ਦੇਣਾ ਖਾਣ ਲਈ। ਤੇ ਮਨਵੀਰ ਆ ਜਾਓ ਪੁੱਤ, ਦੇਖਦੇ ਆ ਕਿ ਇਹਨਾਂ ਨੂੰ ਪਸੰਦ ਆਉਂਦੇ ਆ ਕਿ ਨਹੀਂ। ਸੋ ਇਹਨਾਂ ਨੂੰ ਜਲਦੀ ਕਿਤੇ ਸਹਿਜੇ ਪਸੰਦ ਨਹੀਂ ਆਉਂਦੀ ਚੀਜ਼, ਦੇਖਦੇ ਆ ਕਿ ਹੁਣ ਖਾ ਲੈਣ। ਰੋਡ ਬਹੁਤ ਜ਼ਿਆਦਾ ਚੱਲਦਾ। ਆ ਲੋ, ਕੀ ਕੀ ਹੋਊਗਾ ਇਹ?
ਪੀਨਟ ਬਟਰ, ਬ੍ਰੈਡ, ਥੱਲੇ ਕੈਮਰਾ, ਇੱਕ ਚੀਜ਼ ਵਿੱਚ ਹੋਰ।
ਹੂੰ ਹੂੰ ਖਾ ਲੋ। ਚਲੋ ਖਾ ਕੇ ਦੱਸੋ ਫਿਰ ਕਿੱਦਾਂ ਦੇ ਆ। ਇਹਦੇ ਤੋਂ ਬਿਨਾਂ, ਘਿਓ ਤੋਂ ਬਿਨਾਂ ਇਹ ਮੇਰਾ ਆ, ਮੈਂ ਘਿਓ ਵਾਲਾ ਨਹੀਂ ਪਸੰਦ ਕਰਦੀ।
ਜੰਮੀ।
ਯੰਮੀ, ਉਹ ਬੱਲੇ ਬੱਲੇ, ਇਹਨਾਂ ਨੂੰ ਯੰਮੀ। ਮੈਂ ਵੀ ਖਾਣਾ।
ਆਲੂ ਆ ਵਿੱਚ।
ਆਲੂ ਸੀਗੇ ਨਾ ਪਏ, ਆਪਾਂ ਆਲੂ ਵਾਲੇ ਪਰੌਂਠੇ ਨਹੀਂ ਬਣਾਏ ਸੀ, ਫਿਰ ਮੈਂ ਉਹ ਬਣਾਤਾ।
ਹੂੰ
ਠੀਕ ਆ।
ਹੂੰ
ਓਏ ਨੰਨੂ, ਏਦਾਂ ਨਹੀਂ ਖਾਈਦਾ, ਇਹਨੂੰ ਖਿਲਾ ਦੋ।
ਆ ਬੋ ਪਾ ਕੇ ਵਿੱਚ ਹੋ ਤੇ ਹੋਰ ਕੀ, ਇੰਨੀ ਥੋੜਾ ਵੀ ਢਿੱਡ ਖਰਾਬ ਹੋ ਜਾਣਾ।
ਜਿਆਦੀ ਪੈ ਗਈ, ਖਾ ਲਓ ਹੁਣ ਫੇ। ਹਾਂਜੀ ਜੀ, ਹੁਣ ਆਪਾਂ ਆ ਚੁੱਕੇ ਆ ਕਿਚਨ ਦੇ ਵਿੱਚ। ਸੋ ਆਪਾਂ ਲੱਗੇ ਆ ਆਪਣਾ ਰੋਟੀ ਪਾਣੀ ਬਣਾਉਣ ਤੇ ਰੋਟੀ ਪਾਣੀ ਬਣਾ ਲਈਏ, ਕਿਉਂਕਿ ਆਟਾ ਬਹੁਤ ਹੀ ਲੇਟ ਲੈ ਕੇ ਆਏ ਸੀਗੇ। ਆਟਾ ਲਿਆਂਦਾ ਲੇਟ, ਇਸ ਕਰਕੇ ਅਸੀਂ ਹੋ ਗਏ ਅੱਜ ਰੋਟੀ ਤੋਂ ਵੀ ਲੇਟ। ਤੇ ਹੁਣ ਆਪਾਂ ਲੱਗੇ ਆ ਜੀ ਰੋਟੀ ਖਾਣ, ਭੁੱਖ ਬਹੁਤ ਲੱਗੀ ਹੋਈ ਆ। ਆਪਾਂ ਦੋ ਦੋ ਪਰੌਂਠੀਆਂ ਬਣਾ ਲੈਣੀਆਂ ਆ। ਦੋ ਦੋ ਪਰੌਂਠੀਆਂ ਬਣਾ ਕੇ ਫਿਰ ਆਪਾਂ ਸ਼ਾਮ ਨੂੰ ਸਬਜ਼ੀ ਦਾ ਤੜਕਾ ਲਗਾਵਾਂਗੇ। ਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਬਹੁਤ ਜ਼ਿਆਦਾ ਗਰਮੀ ਹੋ ਚੁੱਕੀ ਆ ਤੇ ਗਰਮੀ 'ਚ ਬਚ ਕੇ ਰਹੋ। ਮੈਂ ਵੀ ਮਨਵੀਰ ਨੂੰ ਉੱਪਰ ਏਸੀ 'ਚ ਸਲਾ ਕੇ ਆਈ ਆ, ਕਿਉਂਕਿ ਮਨਵੀਰ ਵੀ ਜ਼ਿਆਦਾ ਵਿਚਾਰਾ ਗਰਮੀ ਬਹੁਤ ਹੀ ਜ਼ਿਆਦਾ ਮੰਨਦਾ ਆ। ਓ ਮਾਈ ਗੋਡ, ਲਾਈਟ ਵੀ ਚਲ ਗਈ ਆ ਤੇ ਸਾਡੇ ਟੈਂਕੀ 'ਚ ਪਾਣੀ ਵੀ ਖਤਮ ਹੋ ਗਿਆ। ਚਲੋ ਜੀ, ਆਟਾ ਜਿਹੜਾ ਆ ਗੁੱਝ ਹੋ ਗਿਆ ਆ ਤੇ ਆ ਗਈ ਲਾਈਟ। ਲਾਈਟ ਦਾ ਨਾਂ ਲਿਆ ਤੇ ਲਾਈਟ ਆ ਗਈ ਆ। ਹੁਣ ਆਪਾਂ ਬਣਾਈਏ ਪ੍ਰਸ਼ਾਦੇ, ਰੋਟੀ ਬਣਾ ਲਈਏ ਜੀ। ਹੁਣ ਆਪਾਂ ਹੁਣ ਆਪਾਂ ਟੈਂਕੀ ਵੀ ਚਲਾ ਆਈਏ ਪਾਣੀ ਦੀ, ਕਿਉਂਕਿ ਪਾਣੀ ਫੇਰ ਨਾ ਚੱਲ ਜਾਵੇ ਟੈਂਕੀ ਉਹ ਲਾਈਟ। ਸੋ ਵਿਕਰਮ ਹੁਣੀ ਵੀ ਗਏ ਹੋਏ ਆ ਤੇ ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ, ਤੇ ਬਣੇ ਰਹੋ ਵਲੌਗ ਦੇ ਨਾਲ। ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਬਾਹਰ ਆਉਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਸਾਡੇ ਤੇ ਇੱਕ ਇੱਥੇ ਸਟਿੱਕਾਂ ਗਵਾਚ ਜਾਂਦੀਆਂ ਜੀ। ਆ ਡਿੱਗੀ ਆ ਭਰਾਵਾ, ਲੱਭ ਜਾ ਕਰ ਜਲਦੀ। ਚਲੋ ਜੀ, ਟੈਂਕੀ ਵੀ ਔਨ ਕਰਤੀ ਆ ਤੇ ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ, ਬਣੇ ਰਹੋ ਵਲੌਗ ਦੇ ਨਾਲ ਤੇ ਬਣਾ ਲਈਏ ਆਪਾਂ ਰੋਟੀ ਪਾਣੀ ਖਾ ਲਈਏ। ਸੋ
ਜੀ ਗਿਫਟ, ਤੁਹਾਨੂੰ ਗਿਫਟ ਦਿੱਤਾ ਜਾਂਦਾ ਆਟਾ।
ਮੈਂ ਤਾਂ ਲੱਗੀ ਸੀ ਮੈਸੇਜ ਕਰਨ ਵੀ ਮੈਨੂੰ ਭੁੱਖ ਲੱਗੀ ਆ।
ਹਾਂ, ਚੱਪਲਾਂ ਪਾਓ ਜਾ ਕੇ, ਚਲੋ ਅੰਦਰ। ਆ ਗਿਆ ਮੈਂ, ਬਣਾ ਲਓ, ਆ ਗਿਆ ਮੈਂ।
ਰੋਟੀ ਬਣਾ ਲਵਾਂ? ਬਹੁਤ ਜ਼ਿਆਦਾ ਗਰਮੀ ਆ ਤੇ ਮੈਂ ਬਣਾਉਂਦੀ ਪਈ ਆ ਰੋਟੀ। ਸੋ ਗਰਮੀ ਤੁਹਾਨੂੰ ਪਤਾ ਹੀ ਹੈ ਇੱਥੇ ਇੱਥੇ ਰਸੋਈ 'ਚ ਕਿੰਨੀ ਆ। ਤੇ ਦਵਾ ਦਵ ਬਣਾ ਲਈਏ ਰੋਟੀਆਂ ਤੇ ਚੱਲੀਏ ਫਿਰ ਕੋਠੇ ਤੇ।
ਜੀ ਜੀ ਬਣਾ ਲਿਆ ਆਪਾਂ ਪ੍ਰਸ਼ਾਦਾ ਪਾਣੀ ਤੇ ਹੁਣ ਆਪਾਂ ਇੱਕ ਤਾਂ ਟੈਂਕੀ ਵੀ ਭਰ ਗਈ ਆ ਤੇ ਮੇਰੇ ਫੇਸ ਨੂੰ ਇਗਨੋਰ ਕਰਿਓ, ਗਰਮੀ ਬਹੁਤ ਆ ਗਈ ਆ। ਚਲੋ ਜੀ, ਤੇ ਹੁਣ ਮਨਵੀਰ ਸਾਡਾ ਕੋਠੇ ਤੇ ਆ ਤੇ ਉਹਨੂੰ ਆਪਾਂ ਦੇਖ ਆਈਏ ਤੇ ਰੋਟੀ ਪਾਣੀ ਲੈ ਜਾਈਏ ਕੋਠੇ ਤੇ। ਸੋ ਬਣੇ ਰਹੋ ਵਲੌਗ ਦੇ ਨਾਲ। ਤੇ ਆਪਾਂ ਆ ਚੁੱਕੇ ਹਾਂ ਕੋਠੇ ਤੇ ਤੇ ਮਨਵੀਰ ਸਾਡਾ ਸੁੱਤਾ ਹੋਇਆ। ਮੈਂ ਲੱਗੀ ਆ ਹੁਣ ਰੋਟੀ ਖਾਣ। ਸੋ ਵਿਕਰਮ ਹੋਣਾ ਦੀ ਕਰਦੀ ਪਈ ਸੀਗੀ ਵੇਟ ਤੇ ਉਹ ਹਜੇ ਤੱਕ ਆਏ ਨਹੀਂ ਆ। ਸੋ ਮੈਨੂੰ ਲੱਗ ਗਈ ਆ ਭੁੱਖ ਤੇ ਮੈਂ ਖਾ ਲਵਾਂ ਰੋਟੀ ਤੇ ਕਰਦੇ ਆਪਾਂ ਗੱਲਬਾਤ ਜੀ। ਦੇਖੋ ਜੀ, ਆਪਾਂ ਖਾ ਲਿਆ ਰੋਟੀ ਪਾਣੀ ਤੇ ਕੋਠੇ ਦਾ ਵਿਊ ਚੈੱਕ ਕਰੋ ਤੇ ਵਿਊ ਤੇ ਗਰਮੀ ਨੂੰ ਮਾਰੋ ਗੋਲੀ। ਆਹ ਦੇਖੋ ਜੀ, ਆਪਾਂ ਆ ਗਏ ਆ ਬਾਹਰ ਹੁਣ ਤੇ ਆਪਾਂ ਕਿਹਾ ਵੀ ਆਪਾਂ ਥੋੜਾ ਟਾਈਮ ਬਾਹਰ ਥੋੜਾ ਜਿਹਾ ਤੁਹਾਨੂੰ ਵਿਊ ਵੀ ਦਿਖਾਈਏ। ਤੇ ਆਹ ਆਪਾਂ ਨਵੇਂ ਲੈ ਕੇ ਆਏ ਸੀਗੇ ਉਸ ਦਿਨ, ਸੋ ਇਹਨਾਂ 'ਚ ਆਪਾਂ ਪਾਣੀ ਪਾਵਾਂਗੇ ਫੇਰ। ਅੱਜ ਮੈਂ ਸਵੇਰੇ ਪਾਣੀ ਪਾਇਆ ਕਿਉਂਕਿ ਸਾਡੇ ਇੱਥੇ ਕਾਂ ਵਗੈਰਾ ਬਹੁਤ ਆਉਂਦੇ ਆ ਤੇ ਇਸ ਕਰਕੇ ਆਪਾਂ ਹੁਣ ਪਾਣੀ ਫੇਰ ਦੇ ਵਿੱਚ ਪਾਵਾਂਗੇ। ਇੱਥੋਂ ਦਾ ਇੱਕ ਤਿਲਕਣ ਬਹੁਤ ਹੋ ਗਿਆ ਆ। ਮਾਈ ਗॉड, ਪਾਣੀ ਵੀ ਨਾ। ਸੋ ਆਪਾਂ ਬਾਲਟੀਆਂ ਦੇ ਨਾਲ ਦੇਖੋ ਪਾਣੀ ਪਾਵਾਂਗੇ। ਹਜੇ ਮੈਂ ਸਵੇਰੇ ਸਾਫ਼ ਕੀਤੇ ਸਾਰੇ ਇਹ। ਸੋ ਹੁਣ ਆਪਾਂ ਉੱਧਰ ਦੇਖੋ ਜੀ, ਉੱਧਰ ਮੋਟਰਾਂ ਵੀ ਚੱਲੀ ਜਾਂਦੀਆਂ। ਵਾਹ ਜੀ ਵਾਹ, ਪਾਣੀ ਦੇਖੋ ਜੀ ਪਾਣੀ। ਹੁਣ ਮੈਂ ਕਹਿੰਨੀ ਆ ਕਿ ਉਹ ਵਾਲੀ ਮੋਟਰ ਤੇ ਨਹਾਉਣਾ ਬਣਦਾ। ਸੋ ਇਸ ਹਾਲਤ 'ਚ ਆਪਾਂ ਨਹਾ ਨਹੀਂ ਸਕਦੇ ਉੱਧਰਲੀ ਸਾਈਡ ਤੇ ਜਾ ਕੇ। ਤੇ ਮਨਵੀਰ ਸਾਡਾ ਜਦੋਂ ਸੌਂ ਜਾਂਦਾ ਆ ਤੇ ਉਦੋਂ ਸਾਨੂੰ ਖਾਲੀ ਖਾਲੀ ਵਿਹੜਾ ਲੱਗਦਾ ਵਾ, ਖਾਲੀ ਖਾਲੀ ਘਰ ਲੱਗਦਾ ਆ ਤੇ ਬਹੁਤ ਹੀ ਜ਼ਿਆਦਾ ਮਤਲਬ ਹੋਰ ਤਰ੍ਹਾਂ ਦਾ ਲੱਗਦਾ ਘਰ। ਤੇ ਹੁਣ ਮਨਵੀਰ ਸੁੱਤਾ ਹੋਇਆ, ਦੇਖਿਓ ਤੁਹਾਨੂੰ ਦਿਖਾਨੀ ਆ, ਤੁਹਾਨੂੰ ਦਿਖਾਨੀ, ਦੇਖਿਓ। ਨੰਨੂ ਜੀ ਕੀ ਕਰਦੇ? ਕੀ ਨੇਨਾ ਬੁੱਗੇ? ਬੁੱਗੇ ਕੀ ਨੇਨਾ ਬੁੱਗੇ? ਕੋਈ ਸੁਰਤ ਨਹੀਂ ਜਨਾਬ ਨੂੰ, ਕੋਈ ਵੀ ਸੁਰਤ ਨਹੀਂ। ਉਹ ਬੁੱਗੇ ਕੀ ਨੇਨਾ? ਸਵੇਰੇ ਉੱਠ ਜਾਂਦਾ ਆ, ਬਸ ਆਪਣੀਆਂ ਛੱਡਦਾ ਰਹਿੰਦਾ ਗੱਲਾਂ, ਮੈਨੂੰ ਆਹ ਦੇ ਦੋ ਤੇ ਮੈਨੂੰ ਉਹ ਦੇ ਦੋ ਤੇ ਮੈਂ ਆਹ ਖਾਣਾ ਤੇ ਮੈਂ ਉਹ ਖਾਣਾ। ਤੇ ਬਾਹਰ ਬਾਬਾ ਜੀ ਬਹੁਤ ਗਰਮੀ ਆ ਤੇ ਬਚ ਕੇ ਰਹੋ। ਮੈਂ ਤਾਂ ਵਾਰ-ਵਾਰ ਜਦੋਂ ਵੀ ਬਲੌਗ ਬਣਾਉਂਦੀ, ਮੈਂ ਇੱਕੋ ਹੀ ਗੱਲ ਕਹਿੰਦੀ ਹੁੰਦੀ ਆ ਕਿ ਗਰਮੀ ਬਹੁਤ ਆ, ਬਚ ਕੇ ਰਹੋ, ਬਚ ਕੇ ਰਹੋ। ਮੈਂ ਇਹ ਗੱਲ ਵਾਰ-ਵਾਰ ਰਿਪੀਟ ਕਰਦੀ ਆ। ਤੇ ਮੈਂ ਹੋ ਗਈ ਆ ਬਿਮਾਰ ਇਸ ਚੱਕਰ ਦੇ ਵਿੱਚ, ਗਰਮੀ ਦੇ ਵਿੱਚ, ਕਿਉਂਕਿ ਜਦੋਂ ਆਪਾਂ ਏਸੀ ਚੋਂ ਬਾਹਰ ਜਾਈਦਾ ਇੱਕਦਮ ਤਾਂ ਉਦੋਂ ਫਿਰ ਸਿਰ ਪੀੜ ਹੁੰਦਾ ਆ। ਤੇ ਮੈਨੂੰ ਹੁਣ ਕੋਲਡ ਵੀ ਹੋ ਗਿਆ, ਫੀਵਰ ਵੀ ਹੋ ਗਿਆ, ਇਸ ਕਰਕੇ। ਤੇ ਮੈਂ ਜਾਣਾ ਹੁਣ ਸ਼ਾਮਾਂ ਨੂੰ ਦਵਾਈ ਲੈਣ, ਥੋੜ੍ਹਾ ਜਿਹਾ ਠੰਡਾ ਹੁੰਦਾ ਮੌਸਮ ਤੇ ਫਿਰ ਜਾਵਾਂਗੇ ਦਵਾਈ ਲੈਣ। ਤੇ ਹਜੇ ਵਿਕਰਮ ਹੁਣੀ ਗਏ ਹੋਏ ਆ ਤੇ ਮੋਟਰਸਾਈਕਲ ਦਾ ਥੋੜ੍ਹਾ ਜਿਹਾ ਕੰਮ ਜਿਹਾ ਕਰਾਉਣਾ ਆ, ਹਜੇ ਉਹ ਵੀ ਕਰਾਉਣ ਵਾਲਾ ਰਹਿੰਦਾ ਪਿਆ ਆ ਤੇ ਆਪਾਂ ਉਹ ਵੀ ਕਰਾਉਣਾ ਆ। ਤਾਂ ਕਿ ਆਏ ਆਪਾਂ ਵੇਟ ਕਰਦੇ ਪਏ ਆ ਬੈਠੇ ਹੋਏ ਤੇ ਨੀਂਦ ਆਉਂਦੀ ਪਈ ਆ, ਦਿਲ ਕਰਦਾ ਸੌਂ ਜਾਈਏ। ਤੇ ਨੰਨੂ ਸਾਡੇ ਨੇ ਤਾਂ ਕਰ ਲਈ ਆ ਨੀਂਦ ਪੂਰੀ ਜੀ, ਮੈਂ ਵੀ ਹੁਣ ਸੌਂ ਹੀ ਜਾਣਾ। ਹਾਂਜੀ ਜੀ, ਪੈ ਚੁੱਕੀਆਂ ਆ ਜੀ ਸ਼ਾਮਾਂ ਤੇ ਹੁਣ ਆਪਾਂ ਆ ਚੁੱਕੇ ਆ ਨੀਚੇ, ਕਿਉਂਕਿ ਮਨਵੀਰ ਸਾਡਾ ਜਿਹੜਾ ਸੀਗਾ ਉੱਠ ਚੁੱਕਾ ਸੀਗਾ, ਕਹਿੰਦਾ ਕਿ ਮੈਂ ਖੇਡਣਾ ਆ। ਤੇ ਨੰਨੂ ਖੇਡਦਾ ਪਿਆ ਅੰਦਰ। ਭਾਵਾ ਮੇਰੇ ਨਾਲ ਮਾਰ ਦੇਵੀਂ। ਨੰਨੂ ਸਾਡਾ ਖੇਡਦਾ ਪਿਆ ਆ। ਤਾਂ ਦੇਖਦੇ ਆ ਕਿ ਵਿਕਰਮ ਕੀ ਕਰਦੇ ਵੇ। ਤੁਸੀਂ ਕੀ ਕਰਦੇ? ਆ ਵੀ ਬੈਠੇ ਹੋਏ ਆ ਇੱਧਰ।
ਬਸ ਬੈਠਾ ਆ ਯਾਰ, ਕਰਨਾ ਕੀ ਆ, ਬਸ ਬੈਠੇ ਆ।
ਆ ਜਾ ਫਿਰ ਬਾਹਰ, ਮਨਵੀਰ ਖੇਡਦਾ ਪਿਆ।
ਉਹਨਾਂ ਬਾਰੇ ਸੋਚਦੇ ਆ ਜਿਹੜੇ ਸਾਡੇ ਨਾਲ ਚਲਾਕੀਆਂ ਕਰਦੇ ਨੇ, ਅਸੀਂ ਉਹਨਾਂ ਬਾਰੇ ਸੋਚਦੇ ਆ ਯਾਰ। ਦੇਖ ਲਓ ਯਾਰ ਵੀ ਅੱਜ ਕੱਲ੍ਹ ਦੁਨੀਆ ਏਦਾਂ ਦੀ ਆ ਯਾਰ, ਕੋਈ ਨਹੀਂ ਸੋਚਦਾ। ਜਿੰਨਾ ਮਰਜ਼ੀ ਕਿਸੇ ਦਾ ਕਰ ਲਓ, ਜਿੰਨਾ ਮਰਜ਼ੀ ਕਿਸੇ ਦੇ ਅੰਦਰ ਵੜ ਜਾਓ ਜਾਂ ਜਿੰਨਾ ਮਰਜ਼ੀ ਕਿਸੇ ਨਾਲ ਭੱਜ ਲਓ, ਤੁਹਾਡੇ ਨਾਲ ਨਹੀਂ ਕਿਸੇ ਨੇ ਖੜਨਾ ਯਾਰ। ਤੇ ਏਦਾਂ ਆਪਣੇ ਨਾਲ ਹੋਈ ਆ। ਚਲੋ ਤੁਸੀਂ ਯਾਰ ਵੀ ਇੱਕ ਸੋਚਣ ਵਾਲੀ ਗੱਲ ਆ, ਇੱਕ ਮੈਨੂੰ ਗੱਲ ਦਾ ਜਵਾਬ ਦਿਓ, ਜਦ ਕੋਈ ਵੀ ਆਪਣੇ ਘਰ 'ਚ ਖੁਸ਼ੀ ਆਉਂਦੀ ਆ ਜਾਂ ਕੋਈ ਆਪਣੇ ਘਰੇ ਤਿਉਹਾਰ ਆਉਂਦਾ ਆ ਯਾਰ, ਉੱਥੇ ਆਪਾਂ ਨੂੰ ਆਹ ਗੱਲਾਂ ਕਹਿਣੀਆਂ ਬਣਦੀਆਂ ਆ ਵੀ ਅਸੀਂ ਪੰਜ ਕੁ ਮਿੰਟ ਲਈ ਜਾ ਆਵਾਂਗੇ ਜਾਂ ਦੋ ਕੁ ਮਿੰਟ ਲਈ ਅਸੀਂ ਜਾ ਆਵਾਂਗੇ, ਅਸੀਂ ਜਾਂ ਵੀ ਆਪਣਾ ਮਤਲਬ ਫਰਜ਼ ਪੂਰਾ ਕਰ ਆਵਾਂਗੇ? ਤੁਸੀਂ ਦੱਸੋ ਵੀ ਇਹ ਗੱਲਾਂ ਕਹਿਣੀਆਂ ਬਣਦੀਆਂ? ਠੀਕ ਆ। ਤੇ ਬਾਕੀ ਯਾਰ ਗੱਲਾਂ ਬਹੁਤ ਆ ਵੀ ਕਰਨ ਨੂੰ ਦਿਲ ਨਹੀਂ ਕਰਦਾ। ਤੇ ਕਿਸੇ ਬੰਦੇ ਦੀਆਂ ਮੇਰੇ ਤੋਂ ਦੋ ਚਾਰ ਗੱਲਾਂ ਵੀ ਆਈਆਂ, ਉਹ 'ਚ ਮੈਨੂੰ ਸੁਣਨ ਨੂੰ ਮਿਲਿਆ ਜੀ, ਕਿਸੇ ਮੇਰੇ ਆਪਣੇ ਨੇ ਕਿਹਾ, ਉਹ 'ਚ ਮੈਨੂੰ ਮੇਰੀਆਂ ਬੁਰਾਈਆਂ ਕੀਤੀਆਂ ਗਈਆਂ ਵੀ ਅਸੀਂ ਇਹਦੇ ਉੱਥੇ ਜਾ ਆਵਾਂਗੇ ਜਦੋਂ ਬੱਚਾ ਹੋਣਾ ਹੈ ਦੋ ਕੁ ਮਿੰਟ ਲਈ, ਵੀ ਮੂੰਹ ਮਲਾਇਆ ਰੱਖਣ ਲਈ, ਤੇ ਰੱਖੜੀ ਤੇ ਵੀ ਜਾ ਆਵਾਂਗੇ ਦੋ ਚਾਰ ਮਿੰਟ ਲਈ ਮੂੰਹ ਮਲਾਇਆ ਰੱਖ ਲਾਂਗੇ ਹਨਾ। ਤੇ ਉੱਥੇ ਯਾਰ ਬੜਾ ਦਿਲ ਦੁਖਦਾ ਯਾਰ ਜਦੋਂ ਆਪਣੇ ਹੀ ਇੱਦਾਂ ਕਰਨ, ਤੇ ਉਦੋਂ ਫਿਰ ਬੰਦਾ ਬੰਦੇ ਦਾ ਮਨ ਉਹ ਭਰਦਾ ਅੰਦਰੋਂ, ਬੰਦਾ ਸੋਚਦਾ ਯਾਰ ਹਨਾ ਵੀ ਅੱਜ ਕੱਲ੍ਹ ਜੋ ਵੀ ਪੈਸਾ ਹੀ ਹੋ ਗਿਆ ਹਨਾ। ਤੁਸੀਂ ਨਾਲੇ ਚਲੋ ਉਹ ਵੀ ਗੱਲਾਂ ਠੀਕ ਆ, ਤੁਹਾਡੀ ਮਰਜ਼ੀ ਆ, ਆਪਾਂ ਕਿਸੇ ਨੂੰ ਧੱਕੇ ਨਾਲ ਨਹੀਂ ਕਹਿੰਦੇ ਹਨਾ।
ਗੱਲਾਂ ਉੱਥੋਂ ਇਦਾਂ ਹੁੰਦੀਆਂ, ਤੁਸੀਂ ਉਹ ਬੰਦੇ ਨਾਲ ਮੇਰੀਆਂ ਗੱਲਾਂ ਕਰਦੇ ਆ ਜਿਹੜੇ ਬੰਦੇ ਦਾ ਮੈਨੂੰ ਨਹੀਂ ਪਤਾ, ਜਾਂ ਜਿਹੜੇ ਬੰਦੇ ਨੂੰ ਆਪਣੀ ਫੈਮਿਲੀ ਜਾਂ ਆਪਣੇ ਪਰਿਵਾਰ 'ਚ ਕੋਈ ਨਹੀਂ ਜਾਣਦਾ ਉਹ ਬੰਦੇ ਨੂੰ, ਉਹ ਬੰਦਾ ਆਪਾਂ ਨੂੰ ਉੱਡਦਾ ਉੱਡਦਾ ਮਿਲਿਆ ਹੋਵੇ, ਜਾਂ ਉਹ ਬੰਦੇ ਬਾਰੇ ਮੈਨੂੰ ਪਤਾ ਹੋਵੇ, ਬੰਦਾ ਕਵੇ ਯਾਰ ਵੀ ਮੈਂ ਵੀ ਆ ਬੰਦਾ ਮੇਰੀ ਲਾਈਫ 'ਚ ਆਇਆ ਜਾਂ ਮੈਂ ਇਹਦੇ ਨਾਲ ਆ, ਇਹਨਾਂ ਮੈਂ ਹਰੇਕ ਗੱਲ ਸ਼ੇਅਰ ਕਰਦਾ, ਸਾਨੂੰ ਵੀ ਇਹ ਗੱਲ ਦਾ ਪਤਾ ਹੋਵੇ, ਅਸੀਂ ਫੇਰ ਕਹੀਏ ਤੁਹਾਡਾ ਆਪਣਾ ਹੀ ਆ ਯਾਰ ਉਹ, ਤੁਸੀਂ ਕਰਦੇ ਆ ਗੱਲਾਂ ਸ਼ੇਅਰ, ਤੁਸੀਂ ਆਪਣਾ ਜਾਂ ਤੁਹਾਡਾ ਭਰਾ ਆ ਜਾਂ ਤੁਹਾਡੀ ਭੈਣ ਜਾਂ ਕੁਝ ਵੀ ਲਾ ਲਓ ਹਨਾ, ਜਾਂ ਜਿਹੜੇ ਬੰਦੇ ਨਾਲ ਮੈਨੂੰ ਨਹੀਂ ਪਤਾ, ਜਿਹਦੇ ਮੂਹਰੇ ਮੈਂ ਗੱਲਾਂ ਕਰੂੰਗਾ ਉਹਦਾ ਸਭ ਨੂੰ ਪਤਾ ਆ, ਜਾਂ ਜਿੰਨਾ ਮੈਂ ਆਪਣੀ ਗੱਲ ਸ਼ੇਅਰ ਕਰਦਾ ਦਿਲ ਦੀ, ਉਹਨੂੰ ਮੇਰੇ ਬਾਰੇ ਉਹ ਉਹਨੂੰ ਸਭ ਪਤਾ ਆ ਵੀ ਮੇਰੀ ਕੀ ਲੱਗਦੀ ਹੈ ਜਾਂ ਮੈਂ ਉਹਦਾ ਕੀ ਲੱਗਦਾ ਹਨਾ। ਬਟ ਹਾਂ, ਜਿਹਨਾਂ ਨਾਲ ਤੁਸੀਂ ਮੇਰੀਆਂ ਗੱਲਾਂ ਸ਼ੇਅਰ ਕਰਦੇ ਆ ਉਹਨਾਂ ਬਾਰੇ ਉਹਨਾਂ ਦਾ ਮੈਨੂੰ ਨਹੀਂ ਪਤਾ ਵੀ ਉਹ ਕੌਣ ਆ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਮੈਨੂੰ ਇਹ ਮੇਰੇ ਲਈ ਬਹੁਤ ਬੇਇੱਜ਼ਤੀ ਦੀ ਗੱਲ ਆ ਵੀ ਮੇਰੀ ਬੇਇੱਜ਼ਤੀ ਉੱਥੇ ਕੀਤੀ ਗਈ ਆ ਜਾਂ ਮੇਰਾ ਉੱਥੇ ਸਾਰਾ ਲੈਵਲ ਸੁੱਟਿਆ ਗਿਆ ਤੀਜੇ ਬੰਦੇ ਤੋਂ ਮੇਰੀਆਂ ਗੱਲਾਂ ਕਰਕੇ। ਮੈਨੂੰ ਇਹ ਚੀਜ਼ ਬਹੁਤ ਬੁਰੀ ਲੱਗੀ ਆ ਯਾਰ ਜੋ ਮੇਰੇ ਨਾਲ ਕੀਤਾ ਗਿਆ ਹੈ, ਜਾਂ ਮੈਨੂੰ ਉਹ ਚੀਜ਼ ਦੀਆਂ ਰਿਕਾਰਡਿੰਗਾਂ ਮੇਰੇ ਕੋਲ ਆ। ਸੋ ਮੈਨੂੰ ਉਹ ਚੀਜ਼ ਬਹੁਤ ਬੁਰੀ ਲੱਗੀ ਆ। ਤੁਸੀਂ ਸਾਰੇ ਜਣੇ ਕਮੈਂਟ 'ਚ ਦੱਸਿਓ ਇਹ ਗੱਲ ਗਲਤ ਆ ਨਾ ਯਾਰ, ਵੀ ਬਹੁਤ ਗਲਤ ਗੱਲ ਹੈ, ਗੱਲਾਂ ਦਿਲ ਤੇ ਲੱਗਦੀਆਂ ਬੰਦੇ ਦੇ। ਫਿਰ ਜਦ ਮੈਂ ਅਗਲੇ ਨੂੰ ਪੁੱਛਿਆ, ਅਗਲੇ ਦਾ ਜਵਾਬ ਪੁੱਛਿਆ ਇਹ ਗੱਲ ਦਾ ਵੀ ਮੈਨੂੰ ਦੱਸੋ ਇਹ ਕੀ ਆ, ਮੈਂ ਰਿਕਾਰਡਿੰਗਾਂ ਭੇਜੀਆਂ, ਮੈਨੂੰ ਕੋਈ ਮੇਰੀ ਗੱਲ ਦਾ ਰਿਸਪੌਂਸ ਨਹੀਂ ਮਿਲਿਆ। ਸੋ ਕਿਉਂ ਨਹੀਂ ਮਿਲਿਆ? ਬਟ ਉਹ ਬੰਦਾ ਗਲਤ ਸੀ ਮੂਹਰਿਓਂ, ਠੀਕ ਆ। ਤੇ ਬਾਕੀ ਮੈਨੂੰ ਮੇਰਾ ਦਿਲ ਬਹੁਤ ਜ਼ਿਆਦਾ ਟੁੱਟਿਆ ਇਹ ਚੀਜ਼ ਨੂੰ ਦੇਖ ਕੇ ਸੁਣ ਕੇ, ਤੇ ਮੈਂ ਪਹਿਲਾਂ ਯਕੀਨ ਨਹੀਂ ਕੀਤਾ। ਜਦੋਂ ਮੈਨੂੰ ਕਿਸੇ ਤੀਸਰੇ ਪਰਸਨ ਨੇ ਇਹ ਗੱਲ ਆਖੀ ਆ ਵੀ ਵਿਕਰਮ ਵੀ ਤੇਰੇ ਬਾਰੇ ਇੱਦਾਂ ਗੱਲਾਂ ਹੋਣ ਡਈਆਂ ਆ ਜਾਂ ਕੁਛ ਵੀ, ਮੈਨੂੰ ਬੜਾ ਯਾਰ ਮਾੜਾ ਲੱਗਾ। ਮੈਂ ਉਹਨੂੰ ਅਗਲੇ ਨੂੰ ਬੋਲਿਆ, ਉਹਨੂੰ ਮੈਂ ਬਹੁਤ ਅਗਲੇ ਨੂੰ ਬੋਲਿਆ ਵੀ ਤੂੰ ਕੌਣ ਹੁੰਦਾ ਮੈਨੂੰ ਇਹ ਗੱਲ ਕਹਿਣ ਵਾਲਾ, ਵੀ ਤੇਰੇ ਆਪ ਦੇ ਘਰ ਦੇ ਵਿੱਚੋਂ ਕੋਈ ਤੈਨੂੰ ਇੱਦਾਂ ਤੇਰੀਆਂ ਗੱਲਾਂ ਕਰਦਾ ਜਾਂ ਤੇਰੀਆਂ ਚੁਗਲੀਆਂ ਕਰਦਾ ਜਾਂ ਤੈਨੂੰ ਕੋਈ ਮਾੜਾ ਪਾਉਂਦਾ ਜਾਂ ਤੈਨੂੰ ਵੀ, ਮੈਂ ਉਹ ਉਹ ਅਗਲੇ ਨੂੰ ਬੋਲਿਆ। ਪਰ ਹਾਂ, ਉਹ ਅਗਲੇ ਨੇ ਮੈਨੂੰ ਮਿੰਟ 'ਚ ਕਹਿ ਤਾ ਵੀ ਬਾਈ ਇੱਦਾਂ ਦੀ ਗੱਲ ਨਹੀਂ ਹੈਗੀ, ਵੀ ਯਾਰ ਸੱਚੀ ਆ ਇਹ ਗੱਲ। ਕਿਉਂਕਿ ਥੋੜ੍ਹੇ ਦਿਨ ਪਹਿਲਾਂ ਮੈਨੂੰ ਕੋਈ ਅੱਗੇ ਵੀ ਕਹਿੰਦਾ ਪਿਆ ਸੀ ਇੰਸਟਾਗ੍ਰਾਮ ਤੇ, YouTube ਤੇ ਲਾਈਵ ਦੇ ਵਿੱਚ ਵੀ ਅਖੇ ਵੀ ਤੇਰੇ ਬਾਰੇ ਕਿਸੇ ਨੇ ਗਲਤ ਕਿਹਾ ਭਾਜੀ, ਸਾਡੇ ਕੋਲ ਰਿਕਾਰਡਿੰਗ ਆ। ਮੈਂ ਉਹ ਉਹ ਚੀਜ਼ ਨੂੰ ਇਗਨੋਰ ਕਰ ਦਿੱਤਾ, ਮੈਂ ਕਿਹਾ ਨਹੀਂ ਯਾਰ ਝੂਠ ਬੋਲਦੇ ਇੱਦਾਂ ਉੱਦਾਂ, ਮੈਂ ਬਲੌਕ ਕਰਤਾ। ਫਿਰ ਦੁਬਾਰਾ ਮੈਨੂੰ ਫਿਰ ਕਿਸੇ ਐਪ 'ਤੇ ਮੈਂ ਲਾਈਵ ਹੋਇਆ ਸੀ, ਉੱਥੇ ਵੀ ਮੈਨੂੰ ਆਖਿਆ, ਫਿਰ ਮੈਂ ਕਿਹਾ ਮੈਨੂੰ ਨਹੀਂ ਰਿਕਾਰਡਿੰਗ ਭੇਜੋ। ਫਿਰ ਮੈਨੂੰ ਰਿਕਾਰਡਿੰਗਾਂ ਆਈਆਂ, ਮੈਨੂੰ WhatsApp 'ਤੇ ਭੇਜੀਆਂ। ਬਟ ਫਿਰ ਮੇਰਾ ਦਿਲ ਬਹੁਤ ਆਸ ਹੋਇਆ, ਮਨ ਭਰ ਗਿਆ ਯਾਰ ਵੀ ਕੋਈ ਆਪਣੇ ਇੱਦਾਂ ਵੀ ਕਰ ਸਕਦੇ ਆ। ਮੇਰੀਆਂ ਗੱਲਾਂ ਕਰਨ ਦੇ ਤੀਜੇ ਬੰਦੇ ਤੋਂ, ਮੇਰੇ ਘਰ ਪਰਿਵਾਰ ਦੀਆਂ ਗੱਲਾਂ ਕਰਨ ਦੇ ਆ, ਉੱਤੋਂ ਆਖਣ ਦੇ ਆ ਅਸੀਂ ਇੱਕ ਸੂਟ ਲੈ ਜਾਂਗੇ, ਅਸੀਂ ਸੌ ਦੋ ਸੌ ਰੁਪਈਆ ਦੇ ਆਵਾਂਗੇ, ਇੱਦਾਂ ਕਰ ਲਾਂਗੇ, ਉੱਦਾਂ ਕਰ ਲਾਂਗੇ, ਅਸੀਂ ਆਪਣਾ ਮੂੰਹ ਮਲਾਜਾ ਰੱਖ ਲਾਂਗੇ। ਸੋ ਯਾਰ ਮੇਰੇ ਘਰੇ ਨਾ ਆਓ ਯਾਰ, ਮੇਰੇ ਘਰੇ ਨਾ ਕੋਈ ਆਵੇ ਮੂੰਹ ਮਲਾਜਾ ਰੱਖਣ, ਮੇਰੇ ਘਰੇ ਬੇਬੀ ਆਉਣਾ ਆ, ਮੇਰੇ ਘਰੇ ਮੂੰਹ ਮਲਾਜਾ ਰੱਖਣ ਨਾ ਆਇਓ ਕੋਈ। ਮੇਰੇ ਤੇ ਮਾੜਾ ਟਾਈਮ ਹੋਵੇ, ਮੇਰੇ ਤੇ ਚੰਗਾ ਹੋਵੇ, ਰੱਬ ਰਾਖਾ ਮੇਰਾ, ਮੇਰਾ ਰੱਬ ਮੈਨੂੰ ਦੇਖ ਲੂੰਗਾ। ਉਹ ਟਾਈਮ ਸੀ ਜਦ ਮੈਂ ਬਹੁਤ ਔਖਾ ਟਾਈਮ ਸੀ ਮੇਰੇ 'ਤੇ, ਜਦ ਮੈਂ ਸੌ ਸੌ ਰੁਪਏ ਨੂੰ ਤਰਸਦਾ ਸੀ, ਅਤੇ ਉਹ ਟਾਈਮ ਵੀ ਮੈਂ ਕੱਢਿਆ ਆ। ਉਹ ਟਾਈਮ ਸੀ, ਉਹ ਮੇਰਾ ਉਹੀ ਮੋਟਰਸਾਈਕਲ ਖੜ੍ਹਾ, ਉਹ ਦੇਖ ਲਓ, ਠੀਕ ਆ। ਅਤੇ ਉਹ ਆਪਣੀ ਗੱਡੀ ਨਵੀਂ ਲਈ ਅਸੀਂ। ਆਹ ਮੇਰਾ ਮੋਟਰਸਾਈਕਲ ਖੜ੍ਹਾ ਆ, ਆਪਾਂ ਇਹਦੇ 'ਤੇ ਵੀ ਇੱਧਰ ਇੱਥੇ ਵੀ ਬਹੁਤ ਟਾਈਮ ਕੱਢਿਆ ਆ। ਸੋ ਇੱਥੇ ਵੀ ਇੱਦਾਂ ਦਾ ਟਾਈਮ ਸੀ, ਵਿਆਹ ਵਾਲੇ ਦਿਨ ਇਹ ਵੀ ਪੈਂਚਰ ਹੋ ਗਿਆ ਸੀ। ਇਹਦੀ ਟਿਊਬ ਬੈਕ ਜਿਹੜਾ ਟਾਇਰ ਸੀ ਬਹੁਤ ਮਾੜਾ ਸੀ, ਟਾਇਰ ਪਾਉਣ ਜੋਗੇ ਪੈਸੇ ਨਹੀਂ ਸੀ ਯਾਰ। ਉੱਤੇ ਤੱਕ ਵੀ ਟਿਊਬ ਪਾਟ ਗਈ। ਮਨਵੀਰ ਨੂੰ ਲੈਣ ਚੱਲਾ ਸੀ, ਰਾਹ 'ਚ ਟਿਊਬ ਪਾਟ ਗਈ। ਅਸੀਂ ਇੱਕ ਮੋਟਰਸਾਈਕਲ 'ਤੇ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਤਿੰਨ ਜਾਣੇ ਸੀਗੇ ਮੋਟਰਸਾਈਕਲ 'ਤੇ, ਅਸੀਂ ਇੰਨੇ ਔਖੇ ਹੋ ਕੇ ਪਹੁੰਚੇ ਜਾਂ ਸਾਡੀ ਮੋਟਰਸਾਈਕਲ ਦੀ ਟਿਊਬ ਪਾਟ ਗਈ। ਅਸੀਂ ਕਿੱਦਾਂ ਕਿੱਦਾਂ ਤਰਲੇ ਮਾਰੇ, ਕਿੰਨਿਆਂ ਦੇ ਮੈਂ ਤਰਲੇ ਮਾਰੇ। ਮੇਰੇ ਕੋਲ ਰੁਪਈਆ ਸੌ, ਉਹੀ ਮੈਂ ਤੇਲ ਪਾਉਣਾ ਸੀ, ਉਹਦੀ ਤੇਲ ਪਾਉਂਦਾ ਕਿ ਟਿਊਬ ਪਾਉਂਦਾ। ਸੋ ਫਿਰ ਮੈਂ ਤਰਲੇ ਬੜੇ ਲੋਕਾਂ ਨੇ ਮਾਰੇ ਵੀ ਮੈਨੂੰ ਸੌ ਕੁ ਰੁਪਈਆ ਦਿਓ, ਮੈਨੂੰ ਕਿਸੇ ਨੇ ਸੌ ਰੁਪਈਆ ਨਹੀਂ ਦਿੱਤਾ। ਉਹ ਟਾਈਮ ਮੈਂ ਕੱਢ ਲਿਆ। ਸੋ ਹੁਣ ਮੇਰੀਆਂ ਫੇਰ ਦੁਬਾਰਾ ਯਾਰ ਚੰਗਾ ਟਾਈਮ ਮੇਰੇ 'ਤੇ ਕੀ ਆ ਗਿਆ, ਮੇਰੀਆਂ ਬੁਰਾਈਆਂ ਕਰਨੀਆਂ ਸਟਾਰਟ ਕਰਤੀਆਂ। ਮੇਰੇ ਮੈਨੂੰ ਇਹ ਚੀਜ਼ ਬਿਲਕੁਲ ਨਹੀਂ ਚੰਗੀ ਲੱਗਦੀ। ਬਾਹਰਲਾ ਬੰਦਾ, ਬਾਹਰਲੇ ਬੰਦੇ ਮੈਨੂੰ ਜੋ ਮਰਜ਼ੀ ਕਹਿਣ, ਤੀਜਾ ਬੰਦਾ ਮੈਨੂੰ ਕੁਛ ਬੋਲੇ ਜਿਹੜਾ ਮੈਨੂੰ ਜਾਣਦਾ ਹੀ ਨਹੀਂ, ਉਹ ਬੰਦਾ ਮੇਰੀ ਮੈਨੂੰ ਭਾਵੇਂ ਗਾਲਾਂ ਕੱਢੀ ਜਾਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਉਹਨੂੰ ਮੈਂ ਟਿੱਚ ਨਹੀਂ ਜਾਣਦਾ। ਹਾਂ, ਜਿਹੜੇ ਬੰਦੇ ਮੇਰੇ ਆਪਣੇ ਹੋ ਕੇ ਮੇਰੀ ਬਦਨਾਮੀ ਕਰਨ, ਉਹ ਗੱਲ ਮੇਰੇ ਦਿਲ 'ਤੇ ਲੱਗਦੀ ਆ। ਸੋ ਮੈਂ ਉਹ ਜਵਾਬ ਵੀ ਪੁੱਛਿਆ ਉਹ ਗੱਲ ਦਾ ਵੀ ਮੈਨੂੰ ਇਹ ਗੱਲ ਦਾ ਜਵਾਬ ਦਿਓ, ਇਹ ਗੱਲ ਕੀ ਆ। ਮੂਹਰੇ ਮੈਨੂੰ ਕੋਈ ਰਿਪਲਾਈ ਨਹੀਂ ਆਇਆ ਮੈਨੂੰ। ਸੋ ਇੱਥੋਂ ਪਤਾ ਲੱਗਦਾ ਵੀ ਸਭ ਗਲਤ ਆ ਤੁਸੀਂ, ਠੀਕ ਆ। ਬਾਕੀ ਅੱਜ ਕੱਲ੍ਹ ਕੋਈ ਰਿਸ਼ਤਾ ਨਹੀਂ ਰਹਿ ਗਿਆ ਯਾਰ, ਸਭ ਰਿਸ਼ਤੇ ਜ਼ੀਰੋ ਆ, ਸਭ ਪੈਸਾ ਹੀ ਆ। ਤੁਹਾਡੇ ਕੋਲ ਚਾਰ ਪੈਸੇ ਹੈਗੇ ਠੀਕ ਆ, ਨਹੀਂ ਹੈਗੇ ਤਾਂ ਤੁਸੀਂ ਗਏ। ਭਾਵੇਂ ਕੋਈ ਆਪਣਾ ਭੈਣ ਆ, ਕੋਈ ਭਰਾ ਆ, ਕੋਈ ਚਾਚਾ, ਕੋਈ ਤਾਇਆ, ਕੋਈ ਮਾਮਾ ਮਾਸੀ, ਜੋ ਵੀ ਆ, ਜਿੰਨੀ ਰਿਸ਼ਤੇਦਾਰੀ ਟੋਟਲੀ ਲੋਸ। ਤੁਹਾਡੇ ਕੋਲ ਪੈਸੇ ਨਹੀਂ ਹੈਗੇ, ਤੁਹਾਡੇ ਲਈ ਉਹਨਾਂ ਨੂੰ, ਤੁਸੀਂ ਉਹਨਾਂ ਲਈ ਜ਼ੀਰੋ ਆ, ਠੀਕ ਆ ਨਾ। ਛੱਡੋ ਨਹੀਂ ਯਾਰ, ਫੇਰ ਬੰਦੇ ਦਾ ਦਿਲ ਦੁਖਦਾ ਹੈ ਨਾ। ਸੋ ਅੱਜ ਕੱਲ੍ਹ ਪੈਸਾ ਜੋੜੋ, ਪੈਸਾ ਦੇਖ ਲਓ, ਚਾਰ ਪੈਸੇ ਜੋੜ ਲਓ, ਰੱਖ ਲਓ, ਠੀਕ ਆ। ਮੈਂ ਵੀ ਯਾਰ ਆਪਦਾ ਘਰ ਬੜਾ ਔਖਾ ਹੋ ਕੇ ਬਣਾਇਆ, ਸਾਰਾ ਕੁਛ ਮੈਂ ਥਾਂ ਔਖਾ ਹੋ ਕੇ ਲਿਆ, ਮੈਂ ਗੱਡੀ ਔਖੇ ਹੋ ਕੇ ਲਈ ਸੀ, ਮੈਂ ਸਾਰੀ ਇੱਕ ਇੱਕ ਚੀਜ਼ ਘਰ ਦੀ ਔਖੇ ਹੋ ਕੇ ਬਣਾਈ ਆ, ਠੀਕ ਆ। ਹੁਣ ਮੈਂ ਆਪਣਾ ਘਰ ਵੀ ਬਣਾਉਣਾ, ਉਹ ਵੀ ਮੈਂ ਬਹੁਤ ਔਖਾ ਹੋ ਕੇ ਬਣਾਊਂਗਾ, ਮੈਨੂੰ ਪਤਾ, ਕਿਉਂਕਿ ਮੇਰਾ ਸਾਥ ਨਹੀਂ ਦੇਣਾ ਕਿਸੇ ਨੇ, ਸਾਰਾ ਕੁਝ ਮੈਨੂੰ ਖੁਦ ਕਰਨਾ ਪੈਂਦਾ। ਸੋ ਮੇਰੇ ਨਾਲ ਕੋਈ ਨਹੀਂ ਖੜ੍ਹਦਾ। ਮੇਰੇ ਨਾਲ ਜੇ ਕੋਈ ਖੜ੍ਹਦਾ ਵੀ ਸੀ, ਜੇ ਮੈਂ ਕਿਸੇ ਤੋਂ ਪੈਸੇ ਪੁੱਛੇ ਸੀਗੇ ਪਿੱਛੇ ਜੇ, ਅਗਲਿਆਂ ਨੇ ਮੈਨੂੰ ਘਰੇ ਬੁਲਾ ਲਿਆ ਸੀ, ਘਰੇ ਬਿਠਾ ਲਿਆ ਸੀ। ਸੋ ਮੈਨੂੰ ਚੀਜ਼ ਨਹੀਂ ਪਸੰਦ ਯਾਰ, ਠੀਕ ਆ। ਜੇ ਦੇਣੇ ਆ, ਲੈਣੇ ਆ, ਆਪਾਂ ਮੋੜਨੇ ਆ, ਆਪਾਂ ਕਿਹੜਾ ਰੱਖਣੇ ਸੀਗੇ। ਸੋ ਆਪਾਂ ਹੁਣ ਸੋਚ ਲਿਆ, ਪਹਿਲਾਂ ਪੈਸੇ ਜੋੜਾਂਗੇ, ਫਿਰ ਘਰ ਬਣਾਵਾਂਗੇ। ਕਿਸੇ ਦੀ ਹੈਲਪ ਨਹੀਂ ਲੈਣੀ, ਕਿਸੇ ਤੋਂ ਮੈਂ ਪੈਸੇ ਨਹੀਂ ਮੰਗਣੇ। ਜਿੰਨੀ ਕੁ ਮੇਰੀ ਔਕਾਤ ਆ ਉਨਾ ਕੁ ਮੈਂ ਬਣਾ ਲਊ। ਥਾਂ ਲੈਣ ਲੱਗੇ ਮੈਂ ਆਪਣਿਆਂ ਤੋਂ ਵੀ ਪੁੱਛੇ ਪੈਸੇ, ਮੈਂ ਮਤਲਬ ਮੈਨੂੰ ਨਾ ਹੀ ਹੋਈ ਆ। ਸੋ ਮੈਂ ਸਾਰੇ ਪੈਸੇ ਆਪ ਕੀਤੇ ਸੀਗੇ, ਜਾਂ ਮੇਰੀ ਜੋ ਮੇਰੇ ਕਲੋਜ਼ ਆ ਉਹ ਜਾਣਦੇ, ਠੀਕ ਆ, ਜਾਂ ਮੇਰੇ ਘਰ ਵਾਲੀ ਜਾਣਦੀ, ਬਸ that's it, ਜਾਂ ਮੇਰੀ ਮਾਂ ਜਾਣਦੀ, ਹੋਰ ਕਿਸੇ ਨੂੰ ਕੁਛ ਨਹੀਂ ਪਤਾ ਅਸੀਂ ਕਿੱਦਾਂ ਟਾਈਮ ਪਾਸ ਕੀਤਾ, ਅਸੀਂ ਕਿੱਦਾਂ ਘਰ ਲਿਆ, ਥਾਂ ਲਿਆ, ਅਸੀਂ ਕਿੱਦਾਂ ਗੱਡੀ ਲਈ। ਸੋ ਗੱਲਾਂ ਕਰਨ ਵਾਲੇ ਗੱਲਾਂ ਕਰਦੇ ਰਹਿਣ, ਮੈਨੂੰ ਕੋਈ ਪਰਵਾਹ ਨਹੀਂ ਉਹ ਚੀਜ਼ ਦੀ। ਸੋ ਜਦ ਆਪਣੇ ਵੀ ਇੱਦਾਂ ਗੱਲਾਂ ਕਰਨ ਲੱਗ ਪੈਣ ਜਿਨ੍ਹਾਂ ਨਾਲ ਆਪਣਾ ਬਹੁਤ ਜ਼ਿਆਦਾ ਰਿਸ਼ਤਾ ਵਧੀਆ ਹੋਵੇ ਜਾਂ ਜਿਹੜੇ ਆਪਣੇ ਬਹੁਤ ਕਲੋਜ਼ ਹੋਣ, ਫਿਰ ਦਿਲ ਟੁੱਟਦਾ। ਸੋ ਸੋਚ ਸਮਝ ਕੇ ਯਾਰ ਬੋਲਿਆ ਕਰੋ, ਅਗਰ ਤੀਜਾ ਬੰਦਾ ਤੁਹਾਡੀਆਂ ਗੱਲਾਂ ਸੁਣਦਾ, ਤੁਸੀਂ ਮੇਰੀ ਬੁਰਾਈਆਂ ਕਰਦੇ, ਉਹ ਚੀਜ਼ ਨਹੀਂ ਸਹੀ। ਆਪ 'ਚ ਘਰੇ ਮੇਰੀਆਂ ਸੌ ਬੁਰਾਈਆਂ ਕਰੋ, ਠੀਕ ਆ, ਆਪਣੇ ਘਰੇ ਬੈਠ ਕੇ ਆਪਣੇ ਪਰਿਵਾਰ ਨਾਲ ਕਰੋ, ਕਰੀ ਚੱਲੋ ਜੋ ਮਰਜ਼ੀ, ਹਰੇਕ ਦੇ ਘਰ 'ਚ ਗੱਲ ਚੱਲਦੀ ਆ। ਬਟ ਹਾਂ, ਤੁਸੀਂ ਤੀਜੇ ਬੰਦੇ ਮੂਹਰੇ ਮੇਰੀਆਂ ਗੱਲਾਂ ਕਰਦੇ ਆ, ਉਹ ਰਿਕਾਰਡਿੰਗ ਹੋਣ ਡਈ ਆ, ਰਿਕਾਰਡਿੰਗ ਚੌਥਾ ਬੰਦਾ ਸੁਣਨ ਦਿਆ ਆ, ਉਹ ਰਿਕਾਰਡਿੰਗ ਕਰਨ ਦਿਆ, ਉਹ ਮੈਨੂੰ ਅਗਲੇ ਨੂੰ ਦਿਖਾਉਂਦੇ, ਫਿਰ ਉਹ ਚੀਜ਼ਾਂ ਨਹੀਂ ਸਹੀ ਹੈਗੀਆਂ। ਸੋ ਬਾਕੀ ਲਵ you ਆ, thank you so much, support ਕਰਿਆ ਕਰੋ ਯਾਰ।
ਆਹ ਦੇਖੋ ਨੰਨੂ ਕੀ ਕਰਦਾ। ਆਹ ਦੇਖਿਓ ਜੀ ਨੰਨੂ ਕੀ ਕਰਦਾ, ਦਿਖਾਉਂਦੇ ਆ ਤੁਹਾਨੂੰ। ਕੀ ਜਾਣਾ ਕਹਿੰਦਾ ਟਾਈਮ ਹੋ ਗਿਆ। ਗੱਡੀ ਆਪਣੀ ਸਾਫ਼ ਕਰ ਕਰਦਾ ਪਿਆ, ਕਹਿੰਦਾ ਟਾਈਮ ਹੋ ਗਿਆ ਜਾਣਾ।
ਆਓ ਆ ਜਾਓ।
ਸਬਜ਼ੀ ਕਾਹਦੀ ਬਣਾਉਣੀ ਅੱਜ? ਸਬਜ਼ੀ
ਤੈਨੂੰ ਸਬਜ਼ੀ ਕਾਹਦੀ ਖਾਣੀ ਆ? ਹੈਂ?
ਦੇਖ ਕੇ ਆਇਆ,
ਜਾਓ ਲੈ ਕੇ ਆਓ ਸਬਜ਼ੀ।
ਦੇਖਣ ਗਿਆ ਸਬਜ਼ੀ ਉਹ।
ਦੇਖੀ ਦੇਖੀ ਚੱਲ, ਉਹ ਬੋਰਡ ਤੇ ਚੱਲ ਗਿਆ ਮੈਂ ਕਹਿੰਦਾ
ਆਹ ਦੇਖਿਓ ਮੈਨੂੰ ਆਹ ਤੇ ਸਬਜ਼ੀਆਂ ਲੱਗੀਆਂ, ਉਹਨੇ ਕਿੱਥੋਂ ਦੇਖਣੀਆਂ। ਉੱਧਰ ਆ ਜਾਓ, ਇੱਥੇ ਨਹੀਂ ਬੈਠੀ ਦਾ। ਮੈਂ ਕੀ ਕਹਿੰਨੀ, ਸ਼ਾਮ ਦੇ ਵੇਲੇ ਨਹੀਂ ਬੈਠੀ ਦਾ।
ਬਹਿ ਜਾਂਦੇ।
ਆਹ ਦੇਖੋ ਜੀ ਨੰਨੂ, ਆਹ ਦੇ ਆਹ ਦੇ ਆਹ ਦੇ ਕਿੱਦਾਂ ਓਏ ਓ ਬੱਲੇ।
ਰੱਬ ਤੇ ਭਰੋਸਾ ਰੱਖਦੇ,
ਹਾਂਜੀ
ਰੱਬ ਤੇ ਭਰੋਸਾ ਰੱਖਦੇ ਹੋ, ਆਪਣੇ ਵਾਹਿਗੁਰੂ ਤੇ ਯਕੀਨ ਹੈਗਾ?
ਹਾਂਜੀ ਹਾਂਜੀ ਹਾਂਜੀ,
ਹੈਗਾ ਨਾ? ਸੋ ਕਿਸੇ ਨੂੰ ਗਲਤ ਨਾ ਬੋਲੋ,
ਠੀਕ ਹੈ ਜੀ।
ਕਿਉਂਕਿ ਉਹ ਹਰੇਕ ਚੀਜ਼ ਦਾ ਹਿਸਾਬ ਕਿਤਾਬ ਕਰੂੰਗਾ। ਤੁਸੀਂ ਮਾੜਾ ਕਿਸੇ ਨੂੰ ਬੋਲੋਗੇ, ਉਹ ਤੁਹਾਡੇ ਨਾਲ ਵੀ ਮਾੜਾ ਹੀ ਕਰੂੰਗਾ। ਉਹਨੇ ਤੁਹਾਡੇ ਤੋਂ ਇੱਕ ਇੱਕ ਗੱਲ ਦਾ ਜਵਾਬ ਲੈਣਾ ਆ। ਜੇ ਤੁਸੀਂ ਕਿਸੇ ਨੂੰ ਗਲਤ ਬੋਲਦੇ ਆ, ਜੇ ਮੈਂ ਕਿਸੇ ਨੂੰ ਗਲਤ ਬੋਲਦਾ, ਮੇਰੇ ਤੋਂ ਵੀ ਜਵਾਬ ਲਊਂਗਾ ਰੱਬ। ਮੈਨੂੰ ਵੀ ਉਹ ਚੀਜ਼ ਦਾ ਇੱਕ ਦਿਨ ਨੂੰ ਰੱਬ ਨੇ ਸਿੱਟਣਾ ਆ ਵੀ ਆਖੇ ਤੂੰ ਗਲਤ ਆ, ਹਨਾ। ਸੋ ਕਿਸੇ ਨੂੰ ਮਾੜਾ ਨਾ ਬੋਲੋ। ਹਰੇਕ ਦਾ ਵਾਹਿਗੁਰੂ ਆਪੋ ਆਪਣਾ ਆ। ਹਰੇਕ ਕੋਈ ਆਪਣੇ ਆਪਣੇ ਧਰਮ ਨੂੰ ਮੰਨਦਾ, ਹਰੇਕ ਕੋਈ ਆਪਣੇ ਧਰਮ ਮੂਹਰੇ ਝੁਕਦਾ ਆ। ਸੋ ਆਪਣੇ ਧਰਮ ਧਰਮ ਵੱਲ ਦੇਖਿਆ ਕਰੋ, ਉਹ ਤੁਹਾਨੂੰ ਦੇਖਦਾ ਆ। ਉਹ ਪਰਮਾਤਮਾ ਜਿਹਨੂੰ ਤੁਸੀਂ ਮੰਨਦੇ ਆ ਜਾਂ ਜਿੱਥੇ ਤੁਸੀਂ ਜਾਂਦੇ ਹੋ, ਉਹ ਤੁਹਾਨੂੰ ਦੇਖਦਾ ਆ, ਉਹ ਤੁਹਾਡੇ ਨਾਲ ਆ। ਉਹ ਕੀ ਸੋਚਦਾ ਹੋਊਗਾ ਤੁਸੀਂ ਕਿਸੇ ਨੂੰ ਕਿਸੇ ਬਾਰੇ ਮਾੜਾ ਕਹਿੰਦੇ ਆ ਜਾਂ ਮਾੜਾ ਨਾ ਮਾੜਾ ਬੋਲੋ, ਨਾ ਮਾੜਾ ਸੁਣੋ ਤੇ ਨਾ ਮਾੜਾ ਸੋਚੋ, ਠੀਕ ਹੈ? ਚੰਗਾ ਸੋਚੋ ਹਮੇਸ਼ਾ। ਜੇ ਤੁਸੀਂ ਕਿਸੇ ਨੂੰ ਮਾੜਾ ਕਹੋਗੇ ਤੇ ਰੱਬ ਤੁਹਾਡਾ ਵੀ ਮਾੜਾ ਹੀ ਕਰੂੰਗਾ, ਠੀਕ ਆ? ਜੇ ਤੁਹਾਨੂੰ ਕੋਈ ਕਿਸੇ ਦੀ ਵੀਡੀਓ ਨਹੀਂ ਪਸੰਦ, ਤੁਹਾਨੂੰ ਕੋਈ ਨਹੀਂ ਪਸੰਦ, that's it, skip ਕਰੋ, ਜਾਓ।
ਠੀਕ ਆ? ਹੋਰ ਕੁਝ ਦੇਖੋ, ਹੋਰ ਬਹੁਤ ਕੁਝ ਦੇਖਣ ਨੂੰ। ਹਾਂ, ਤੁਸੀਂ ਕਿਸੇ ਨੂੰ ਗਲਤ ਬੋਲੋਗੇ, ਜਿਹੜੇ ਪਰਮਾਤਮਾ ਨੂੰ ਤੁਸੀਂ ਮੰਨਦੇ ਆ ਜਾਂ ਜਿਹੜੇ ਧਰਮ ਦੇ ਤੁਸੀਂ ਹੈਗੇ ਆ, ਸੋ ਉਹ ਤੁਹਾਨੂੰ ਆਪ ਦੇਖੂਗਾ। ਸੋ ਆਪਣੇ ਵਾਹਿਗੁਰੂ ਤੋਂ ਡਰ ਕੇ ਰਹੋ, ਉਹ ਦੇਖਦਾ ਆ। ਤੁਸੀਂ ਗਲਤ ਬੋਲਦੇ ਆ, ਉਹ ਦੇਖਦਾ ਆ। ਉਹ ਚੀਜ਼ ਤੁਹਾਡੇ ਤੋਂ ਹਿਸਾਬ ਲਊਗਾ, ਉਹ ਤੁਹਾਡੇ ਤੋਂ ਹਿਸਾਬ ਲਊਗਾ ਵੀ ਤੁਸੀਂ ਇਹ ਬੰਦੇ ਨੂੰ ਗਲਤ ਬੋਲਦੇ ਬਿਨਾਂ ਮਤਲਬ ਤੋਂ, ਤੁਸੀਂ ਇਹਦੀ ਫੈਮਿਲੀ ਨੂੰ ਗਲਤ ਬੋਲਦੇ ਆ, ਔਰ ਉਹ ਰੱਬ ਨੇ ਤੁਹਾਡੇ ਤੋਂ ਹਿਸਾਬ ਲੈਣਾ ਆ। ਇੱਕ ਨਾ ਇੱਕ ਦਿਨ ਤੁਹਾਨੂੰ ਉਹ ਚੀਜ਼ ਨੇ ਸੁੱਟਣਾ ਆ। ਸੋ ਆਪਣੇ ਆਪ ਸਹੀ ਰਹੋ, ਕਿਸੇ ਨੂੰ ਗਲਤ ਨਾ ਬੋਲੋ। ਮਨਵੀਰ
ਮੈਨੂੰ ਕਹਿੰਦਾ ਦੋ ਤਿੰਨ ਦੋ।
ਵਨ, ਦੇਖ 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 ਦੇਖ, ਦੋ, one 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 two three five ਦੋ।
ਨਾ ਨਾ ਨਾ, ਸ਼ਰਾਰਤੂ।
ਚੱਲ ਫੇਰ ਇਹਨਾਂ ਨੂੰ, ਫੇਰ ਇਹਨਾਂ ਨੂੰ, ਫੇਰ ਉੱਥੇ ਉੱਥੋਂ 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 ਆ ਜਾ, ਚੱਲ ਆ ਜਾ, ਚੱਲ ਆ ਜਾ, ਉੱਥੋਂ ਆ ਜਾ, ਦੇਖੀ ਦੇਖੀ
ਉੱਥੋਂ ਆਓ ਫੇਰ ਉਧਰੋਂ।
ਆ ਮੰਨੂ ਦਾ ਰਿਮੋਟ ਆ।
ਦੇਖੀ ਦੇਖੀ ਹੈ।
ਦੋ ਦੋ ਤਿੰਨ ਪੰਜ।
ਚੱਲ
ਹੋ ਆਇਆ ਪਿੱਛੇ।
ਬਣਿਆ ਕੀ ਅੱਜ?
ਹੋ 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 ਪਿੱਛੇ।
ਉਹ ਹੁੰਦਾ ਨਹੀਂ ਫਿਲਮ ਚ ਕੀ ਕਹਿੰਦਾ ਸੁਪਰਮੈਨ।
ਇਹ ਕੀ ਕਰਦਾ ਹੈ? ਤੁਸੀਂ ਕਿੱਥੇ ਖੜੇ ਹੋ? ਦੇਖ ਲਓ ਕਿੱਧਰ ਚਲ ਗਿਆ।
ਬਾਦਸ਼ਾਹ।
ਉਹਨੇ ਪੂਰਾ ਉੱਥੇ ਲਾਸਟ ਤੱਕ ਜਾਣਾ।
ਆ ਜਾ ਹੁਣ
ਲੰਬਾਈ ਨਾਪਦਾ।
ਲੈ ਪਹਿਲਾਂ
ਐ ਵੀ ਕਰਦਾ ਕੀ ਆ?
ਗੰਦਾ ਗੰਦਾ।
ਨਹਾ ਲਈਏ ਹੁਣ।
ਨਹੀਂ, ਸਬਜ਼ੀ ਕਾਹਦੀ ਬਣਾਉਣੀ ਆ ਦੱਸੋ ਵਿਕਰਮ, ਸਬਜ਼ੀ ਕਾਹਦੀ ਬਣਾਉਣੀ ਆ ਅੱਜ? ਕੀ ਖਾਣਾ?
ਕੁਛ ਵੀ ਬਣਾ ਲਾ ਯਾਰ, ਮੈਂ ਠੀਕ ਨਹੀਂ ਹੈਗਾ। ਆਏ।
ਚਲੋ ਜੀ।
ਉਹ ਸੁਪਰਮੈਨ।